ਦੇਸ਼ ਭਰ ਵਿੱਚ ਇੱਕ ਵਾਰ ਫੇਰ ਕੋਰੋਨਾ ਵਾਇਰਸ ਦੇ ਮਾਮਲੇ ਆਉਣੇ ਸ਼ੁਰੂ ਹੋ ਗਏ ਹਨ ਜਿਸ ਸਬੰਧ ਪੰਜਾਬ ਸਰਕਾਰ ਨੇ ਸਾਰੇ ਹਸਪਤਾਲਾਂ ਨੂੰ ਕੋਰੋਨਾ ਨਾਲ ਨਜਿੱਠਣ ਲਈ ਤਿਆਰ ਰਹਿਣ ਦੇ ਨਿਰਦੇਸ਼ ਦਿੱਤੇ ਹਨ ਪਰ ਗੁਰਦਾਸਪੁਰ ਵਿੱਚ ਅਜੇ ਤੱਕ ਕੋਈ ਕੋਰੋਨਾ ਦਾ ਕੇਸ ਸਾਹਮਣੇ ਨਹੀਂ ਆਇਆ ਹੈ ਹਾਲਾਂਕਿ ਸਿਵਲ ਸਰਜਨ ਗੁਰਦਾਸਪੁਰ ਦਾ ਕਹਿਣਾ ਹੈ ਕਿ ਕੋਰੋਨਾ ਨਾਲ ਨਜਿੱਠਣ ਲਈ ਤਮਾਮ ਪ੍ਰਬੰਧ ਕਰ ਲਏ ਗਏ ਹਨ ਉਨ੍ਹਾਂ ਕਿਹਾ ਕਿ ਸਿਵਲ ਹਸਪਤਾਲ ਵਿੱਚ ਕਾਫੀ ਜਗ੍ਹਾ ਹੈ ਜਿਸ ਨੂੰ ਲੋੜ ਪੈਣ ਤੇ ਤੁਰੰਤ ਆਈਸੋਲੇਸ਼ਨ ਵਾਰਡ ਵਿੱਚ ਬਦਲ ਦਿੱਤਾ ਜਾ ਸਕਦਾ ਹੈ ਅਤੇ ਉੱਥੇ ਕੋਰੋਨਾ ਨਾਲ ਸੰਬੰਧਿਤ ਜ਼ਰੂਰੀ ਪ੍ਰਬੰਧ ਕੀਤੇ ਜਾ ਸਕਦੇ ਹਨ ਇਸ ਤੋਂ ਇਲਾਵਾ ਸਿਹਤ ਵਿਭਾਗ ਦੀ ਟੀਮ ਨੂੰ ਤਿਆਰ ਰਹਿਣ ਦੇ ਨਿਰਦੇਸ਼ ਦਿੱਤੇ ਹਨ ਵਿਭਾਗ ਲਗਾਤਾਰ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ ਤਾਂ ਜੋ ਲੋਕ ਕਰੋਨਾ ਬਾਰੇ ਘਬਰਾਉਣਾ ਅਤੇ ਲੋਕਾਂ ਨੂੰ ਕਰੋਨਾ ਨਾਲ ਸੰਬੰਧਿਤ ਸਾਵਧਾਨੀਆਂ ਬਾਰੇ ਜਾਣਕਾਰੀ ਵੀ ਦਿੱਤੀ ਜਾ ਸਕੇ ਹਾਲਾਂਕਿ ਉਨ੍ਹਾਂ ਦਾ ਕਹਿਣਾ ਹੈ ਕਿ ਕਰੋਨਾ ਨਾਲ ਸੰਬੰਧਿਤ ਗਾਈਡਲਾਈਨਸ ਫਿਲਹਾਲ ਪੰਜਾਬ ਸਰਕਾਰ ਵੱਲੋਂ ਜਾਰੀ ਨਹੀਂ ਕੀਤੀਆਂ ਹਨ ਸੋਨ ਚਾਹ ਰਹੇ ਹੈ ਕਿ ਕਰੋਨਾ ਦੇ ਕੇਸ ਦਿੱਦਾ ਫਰੋਜ਼ਪੁਰ ਵਗੈਰਾ ਆ ਗਏ ਹਨ ਉਹ ਕਿ ਇਸ ਤੇ ਮੀਡੀਆ ਰਿਪੋਰਟਡ ਹੈ ਪਰ ਸਾਡੇ ਜ਼ਿਲ੍ਹੇ ਦੇ ਵਿੱਚ ਹਸ ਤੱਕ ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਪਰ ਇਸ ਚੀਜ਼ ਨੂੰ ਲੈ ਕੇ ਵੀ ਅਸੀਂ ਬਿਲਕੁਲ ਤਿਆਰ ਹੈ ਜੀ ਸਾਡੇ ਕੋਲ ਸਾਰੇ ਸਾਡੇ ਡਾਕਟਰ ਟ੍ਰੇਨਡ ਅਗੇਨਸ ਸਾਰੇ ਰਵਰਟ ਟੈਕਨੀਸ਼ੀਅਨ ਸਾਡੇ ਕੋਲ ਪੂਰੇ ਹੈਗੇ ਆ ਤੇ ਵਾਰਡ ਦਾ ਵੀ ਸਾਡੇ ਕੋਲ ਪ੍ਰਬੰਧ ਹੈਗਾ ਜੇ ਸਾਨੂੰ ਲੋੜ ਪਈ ਤਾਂ ਅਸੀਂ ਆਈਸੋਲੇਟ ਵਾਰਡ ਵੀ 1 ਆਰ 2 ਆਵਰਸ ਅਸੀਂ ਕ੍ਰੀਏਟ ਕਰ ਦਿਆਂਗੇ ਸਾਡੇ ਕੋਲ ਐਨਫ ਸਪੇਸ ਹੈ ਜੀ ਸਾਡੇ ਸੀਐਸਸੀ ਦੇ ਵਿੱਚ ਤੇਰੀ ਸਸਪੈਂਡ ਹੈ ਜਿੱਦੇ ਵੀ 30% ਸਾਡੀ ਸੀਐਸਸੀ ਤੇ ਮੋਸਟਲੀ ਸਾਡੇ ਕੋਲੇ ਉੱਤੇ ਅਕੁਪੇਸ਼ਨ ਅਕੁਪੈਂਸ ਜਿਹੜੀ ਬੈਡ ਅਕੁਪੈਂਸ 10 15 ਕੇ ਦੇ ਕਰੀਬ ਹੈਗੀ ਹੈ ਤੇ ਸਿਰਫ ਹਸਪੀਟਲੇ ਵੀ ਸਾਡੇ ਕੋਲੇ ਅਸੀਂ ਡਾਕਟਰਸ ਨੂੰ ਸਾਡੇ ਸਟਾਫ ਨੂੰ ਸੈਂਸਟਾਈਜ਼ ਕਰ ਦਿੱਤਾ ਹੈਗਾ ਤੇ ਐਪੀਡੀਮੀਓਲੋਜਿਸਟ ਨੂੰ ਵੀ ਅਸੀਂ ਸੈਂਸਟਾਈਜ਼ ਕਰ ਦਿੱਤਾ ਹੈਗਾ ਵੀ ਇਹਦੇ ਰਿਗਾਰਡਿੰਗ ਜੋ ਵੀ ਅਸੀਂ ਪ੍ਰਬੰਧ ਕਰਨ ਉਹ ਅਸੀਂ ਕਰਨ ਵਾਲੇ ਜਿੱਥੇ ਕਿ ਮੈਂ ਵਾਰਡ ਦੀ ਗੱਲ ਕਰ ਰਿਹਾ ਵਾਰਡ ਦਾ ਹਜੇ ਤੱਕ ਕਿਸੇ ਸਾਡੇ ਕੋਲ ਕੋਈ ਤੇਸ ਨਹੀਂ ਹੈਗਾ ਇਸ ਕਰਕੇ ਅਸੀਂ ਚਾਹੁੰਦੇ ਨਹੀਂ ਹਾਂ ਕਿ ਉਹ ਸਾਡੇ ਵੈਕਟਿਡ ਡਾਉਨ ਸਟੋਨ ਕਿਉਂਕਿ ਫਿਰ ਉਹ ਕਿਸੇ ਹੋਰ ਲਈ ਵੀ ਵਰਤੇ ਜਾਣੇ ਇਸ ਕਰਕੇ ਅਸੀਂ ਪਰ ਅਸੀਂ ਰੈਡੀ ਆਂ ਕਿ ਦਿਨੇ 1 অর 2 ਆਵਰ ਅਸੀਂ ਉਹਨਾਂ ਦਾ ਸੈਪਰੇਟ ਵਾਰਡ ਅਸੀਂ ਤਰੇਟ ਕਰ ਦਿਆ ਕੋਈ ਗਾਈਡਲਾਈਨ ਆਈ ਹੈ ਉਹ ਅਜੇ ਸਟਿਲ ਸਾਡੇ ਕੋਲ ਪ੍ਰਤੀਕੁੱਲ ਗਾਈਡਲਾਈਨ ਨਹੀਂ ਆਈ ਹੈ ਕਿ ਕੋਈ ਆਈਸੋਲੇਸ਼ਨ ਵਾਰਡ ਬਣਾਉਣਾ ਹੈਗਾ ਜਾਂ ਕੋਈ ਤਾਂ ਪਰ ਅਸੀਂ ਐਕਟੀਵਿਟੀ ਜ਼ਰੂਰ ਕਰ ਰਹੇ ਆਂ ਲੋਕਾਂ ਨੂੰ ਅਵੇਅਰਨੈਸ ਦੇ ਲਈ ਅਸੀਂ ਸਭੀਆਂ ਜਿਹੜੀਆਂ ਟੀਮਸ ਨੇ ਮਾਸ ਮੀਡੀਆ ਡਿਪਾਰਟਮੈਂਟ ਦਾ ਸਾਡਾ ਉਹਨਾਂ ਨੂੰ ਆਲਰੇਡੀ ਮੈਸੇਜ ਸਟਾਈਲ ਕੀਤਾ ਹੈਗਾ ਵੀ ਕਰੋਨਾ ਦੇ ਬਾਰੇ ਜਾਗਰੂਤੀ ਹੈ ਜਿਹੜੀ ਉਹਨਾਂ ਨੂੰ ਪ੍ਰੀਕਾਸ਼ਨ ਕਿੱਦਾਂ ਲੈਣੀਆਂ ਨੇ ਕਰੋਨਾ ਦੇ ਪਬਲਿਕ ਵੀ ਸਾਡੀ ਪੂਰੀ ਅਵੇਅਰ ਹੈਗੀ ਹੈ ਕਿਉਂਕਿ ਅੱਲਾਪਾ ਫੇਜ਼ ਹੰਡਾ ਚੁੱਕੇ ਆ ਤੇ ਸਾਨੂੰ ਪਤਾ ਹੈਗਾ ਵੀ ਉਹਦੇ ਕਿਵੇਂ ਪ੍ਰੀਕਾਸ਼ਨ ਰੱਖਣੀਆਂ ਨੇ ਕਿ ਉਹਦੇ ਚ ਸਾਈਲੈਂਟ ਸਿੰਪਟਮ ਹੁੰਦੇ ਨੇ ਜਿਸ ਤਰ੍ਹਾਂ ਖਾਂਸੀ ਜਲਾ ਖਰਾਬ ਹੋਣਾ ਜ਼ੁਕਾਮ ਹੋਣਾ ਬੁਖਾਰ ਹੋਣਾ ਆਸਟ੍ਰੇਲੀਆ ਮਲੋ ਦੇ ਸਾਈਨ ਆਫ ਸਿੰਪਟਮ ਹੋਦੇ ਨੇ ਤੇ ਉਹ ਆਲਰੇਡੀ ਪੀਪਲ ਪਹਿਲਾਂ ਹੀ ਅਵੇਅਰ ਹੈਗੇ ਨੇ ਪਰ ਨਾਲ ਹੀ ਸਾਡੇ ਵੀ ਡਿਪਾਰਟਮੈਂਟ ਵਾਲੇ ਹੋਰ ਅਵੇਅਰ ਕਰਨ ਲੱਗੇ ਹੋਏ ਆ ਕਿ ਉਹਨੂੰ ਬਚਾਉਣ ਦੇ ਵੀ ਆਪਾਂ ਨੂੰ ਪਤਾ ਹੀ ਹੈ ਵੀ ਆਪਾਂ ਸੈਨੀਟਾਈਜ਼ਰ ਯੂਜ਼ ਕਰੋ ਮਾਸਕ ਯੂਜ਼ ਕਰੋ ਹੈ ਹੈਂਡ ਨੂੰ ਵਾਰ-ਵਾਰ ਵਾਸ਼ ਕਰੋ ਤਾਂ ਕਿ ਉਹ ਇਨਫੈਕਸ਼ਨ ਸਿੱਧੇ ਕੰਟੈਕਟ ਟੂ ਕੰਡੈਕਟਡ ਨਾ ਸਪਰੈਡ ਹੋਵੇ ਤੇ ਉਹਦੇ ਲਈ ਅਸੀਂ ਪੂਰੇ ਤੱਥ ਪੜ੍ਹੇ ਜੀ ਕੋਈ ਇਹੋ ਜਿਹੀ ਗੱਲ ਨਹੀਂ